ਛੱਡ ਛੱਡ ਕੇ ਪਰਚੀਆਂ ਦੇਤੀਆਂ ਵੀ ਕਿਸਾਨ ਆਪਸ ਵਿੱਚ ਪਾਟਮ ਝੀਟੇ ਹੋ ਜਾਣ, ਵੀ ਉਹ ਜਿਨ੍ਹਾਂ ਨੂੰ ਪਰਚੀਆਂ ਮਿਲ ਗਈਆਂ ਉਹ ਕਹਿਣ ਵੀ ਲਿਆਓ ਅਸੀਂ ਜਾਈਏ। ਇਹਨਾਂ ਨੇ ਪ੍ਰੈਸ ਨੋਟ 'ਚ ਅਗਲੇ ਸੀਜ਼ਨ ਦਾ ਵੀ ਦੇਤਾ, ਅਗਲੇ ਸੀਜ਼ਨ ਵੀ ਮਿੱਲ ਬੜੀ ਵਧੀਆ ਚੱਲੂਗੀ, ਸਰਕਾਰ ਕਿਸਾਨਾਂ ਨਾਲ ਖੜੀ ਆ। ਪਰ ਕਹਿੰਦੇ ਦੋ ਦਿਨਾਂ ਬਾਅਦ ਹੀ ਮੁੱਕਰ ਗਏ।
ਵਾਅਦੇ ਕਰਕੇ ਮੁੱਕਰਨ ਵਾਲਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਉਹ ਮੈਨੂੰ ਕਹਿੰਦਾ ਵੀ ਮੈਂ ਬਈ ਮੈਂ ਪੈਟਰੋਲ ਦਾ ਉੱਪਰ ਗੰਨੇ ਦੀ ਟਰਾਲੀ ਤੇ ਚੜ੍ਹ ਕੇ ਅੱਗ ਲਾਊਂ। ਓਏ ਮੈਂ ਉਹਨੂੰ ਮੈਂ ਕਿਹਾ ਭਲਿਆ ਮਾਨਸਾ ਖੁਦਕੁਸ਼ੀ ਕਰਨਾ ਮੰਨ ਲਾ ਕੋਈ ਬਾਹਲੀ ਵਧੀਆ ਗੱਲ ਨਹੀਂ। ਜੇ ਮੰਨ ਲਾ ਐਵੇਂ ਹੀ ਕਰਨਾ ਤਾਂ ਆਪਾਂ ਜਿਹੜੀਆਂ ਆਪਣੀਆਂ ਫਸਲਾਂ ਨੇ ਉਹਨਾਂ ਨੂੰ ਹੀ ਨਹੀਂ ਫੂਕ ਦਿਆਂਗੇ, ਫਿਰ ਖੜੀ ਫੂਕ ਦਿਆਂਗੇ। ਤੂੰ ਤਾਂ ਜੇ ਕੁਛ ਖੜੀ ਫੂਕ ਦਿਆਂਗੇ, ਨਹੀਂ ਅੱਜ ਤੋਂ ਅਸੀਂ ਇੱਕ ਇੱਕ ਟਰਾਲੀ ਇਹਨਾਂ ਦੇ ਬਾਰਾਂ 'ਚ ਫੂਕਣੀ ਸਟਾਰਟ ਕਰ ਦਿਆਂਗੇ। ਅਸੀਂ ਆਪ ਮਤਲਬ ਸ਼ਰਮ ਮੰਨਦੇ ਤੇ ਵੀ ਲੋਕ ਕਹਿਣਗੇ ਨਾ ਸਾਰੇ ਪੰਜਾਬ ਵਾਲੇ, ਇਹ ਨਹੀਂ ਪਤਾ ਇਹ ਰਾਜਸਥਾਨ 'ਚ ਕਿੱਥੇ ਬੋਰਡ ਵੀ ਲਾਇਆ ਏ ਹੁਣ ਵੀ ਧੂਰੀ 'ਚ ਗੰਨਾ ਖਰੀਦ ਮਤਲਬ ਗੰਨੇ ਦੇ ਕੰਮ ਚੱਲ ਪਿਆ। ਜਿਹੜੇ ਹੁਣ ਸੀਐਮ ਸਾਹਿਬ ਨੇ ਇਹਨਾਂ ਨੇ ਮੈਨੂੰ ਮੋੜ ਕੇ ਕਿਹਾ, ਕਹਿੰਦਾ ਮੈਂ ਕਿਸਾਨਾਂ ਦੇ ਅੱਖਾਂ 'ਚ ਅੱਥਰੂ ਨਹੀਂ ਦੇਖ ਸਕਦਾ। ਓਏ ਅੱਜ ਅਸੀਂ ਤੇਰੇ ਘਰੇ ਬੈਠੇ ਆ, ਤੇਰੇ ਘਰ ਵਾਲੀ ਆਉਂਦੀ ਆ ਇੱਥੇ, ਮਤਲਬ ਦੋ ਹਜ਼ਾਰ ਬੰਦਾ ਪੁਲਿਸ ਦਾ ਲੈ ਕੇ ਸਾਨੂੰ ਇੱਕ ਪਾਸੇ ਡੱਕ ਦਿੰਦੇ ਨੇ। ਉਹ ਸਾਡੇ ਤੁਸੀਂ ਮਤਲਬ ਮੱਥੇ ਵੀ ਨਹੀਂ ਲੱਗਦੇ, ਹੁਣ ਨਹੀਂ ਤੁਹਾਨੂੰ ਸਾਡੀਆਂ ਅੱਖਾਂ 'ਚ ਅੱਥਰੂ ਦੀਂਦੇ। ਸਾਲ ਹੋ ਗਿਆ ਸੀ ਦਸ ਦਸ ਦਿਨ ਮੰਨ ਲਓ ਐਸਡੀਐਮ ਸਾਹਿਬ ਦੀ ਸੱਤ ਤੇ ਬਹਿ ਗਏ, ਟਾਵਰਾਂ ਤੇ ਚੜ੍ਹ ਗਏ। ਸਾਡੇ ਜਿਹੜੇ ਕੈਬਨਿਟ ਮੰਤਰੀ ਨੇ ਉਹਨਾਂ ਨੂੰ ਆਈ ਨਹੀਂ ਪਤਾ ਵੀ ਮੁੱਦਾ ਕੀ ਆ ਧੂਰੀ ਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi, ਮੈਂ ਇਕਬਾਲ ਸਿੰਘ ਫੱਗੂਵਾਲਾ। ਅਸੀਂ ਅੱਜ ਖੜੇ ਹਾਂ ਧੂਰੀ ਮਿੱਲ ਦੇ ਵਿੱਚ। ਮੈਂ ਇੱਕ ਵਾਰ ਮੇਰੇ ਵੀਰ ਨੂੰ ਕਹੂੰਗਾ ਕੈਮਰਾਮੈਨ ਨੂੰ ਦਿਖਾਉਣ, ਇਹ ਧੂਰੀ ਮਿੱਲ ਦੇ ਵਿੱਚ ਖੜੇ ਹਾਂ। ਇੱਕ ਪਾਸੇ ਪੁਲਿਸ ਪ੍ਰਸ਼ਾਸਨ ਰੋਕ ਰਿਹਾ, ਦੂਜੇ ਪਾਸੇ ਕਿਸਾਨਾਂ ਨੇ ਧਰਨਾ ਲਾਇਆ ਹੋਇਆ। ਇੱਥੇ ਓਐਸਡੀ ਭਗਵੰਤ ਸਿੰਘ ਮਾਨ ਤੇ ਐਸਡੀਐਮ ਨਾਲ ਵੀ ਗੱਲ ਹੋਈ। ਧਰਨਾ ਪਹਿਲਾਂ ਲੁਧਿਆਣਾ ਤੇ ਲੁਧਿਆਣਾ ਦਿੱਲੀ ਰੋਡ ਘੇਰਿਆ ਗਿਆ ਕਿਸਾਨਾਂ ਵੱਲੋਂ, ਪਰ ਉਸ ਤੋਂ ਬਾਅਦ ਪ੍ਰਸ਼ਾਸਨ ਨੇ ਮੀਟਿੰਗ ਕਰਕੇ ਯਕੀਨ ਦਿਵਾਇਆ ਕੁਛ। ਸਾਡੇ ਨਾਲ ਇਸ ਕਮੇਟੀ ਦੇ ਪ੍ਰਧਾਨ ਬੁਗਰਾ ਸਾਹਿਬ ਨੇ। ਬੁਗਰਾ ਸਾਹਿਬ, ਕਿਵੇਂ ਦੇਖਦੇ ਹੋ, ਕਿਉਂ ਧਰਨਾ ਲਾਉਣਾ ਪਿਆ? ਇੱਕ ਪਾਸੇ ਤਾਂ ਮੀਟਿੰਗ ਕਰਦਾ ਪ੍ਰਸ਼ਾਸਨ, ਤੁਹਾਨੂੰ ਪਰਚੇ ਦਿੰਦਾ, ਪਰ ਤੁਸੀਂ ਫੇਰ ਬਾਹਰ ਮੂਹਰੇ ਆ ਕੇ ਬਹਿ ਗਏ।
ਬੈਠੇ ਤਾਂ ਹੁਣ ਅਸੀਂ ਆਪ ਮਤਲਬ ਸ਼ਰਮ ਮੰਨਦੇ ਤੇ ਵੀ ਲੋਕ ਕਹਿਣਗੇ ਨਾ ਸਾਰੇ ਪੰਜਾਬ ਵਾਲੇ, ਇਹ ਨਹੀਂ ਪਤਾ ਇਹ ਰਾਜਸਥਾਨ 'ਚ ਕਿੱਥੇ ਬੋਰਡ ਵੀ ਲਾਇਆ ਏ ਹੁਣ ਵੀ ਧੂਰੀ 'ਚ ਗੰਨਾ ਖਰੀਦ ਮਤਲਬ ਗੰਨੇ ਦੇ ਕੰਮ ਚੱਲ ਪਿਆ। ਪਰ ਇਹ ਉਹ ਜਿਹੜੀਆਂ ਗੱਲਾਂ ਇਹਨਾਂ ਨੇ ਕਰੀਆਂ ਦੀਆਂ, ਬੋਰਡ ਲਾਏ ਤੇ ਖਬਰਾਂ ਲਾਈਆਂ ਦੀਆਂ, ਉਹ ਮੁੱਕਰ ਗਏ। ਸਮਝੌਤਾ ਐਸਡੀਐਮ ਸਾਹਿਬ ਨੇ ਵਿੱਚ ਬੈਠ ਕੇ ਓਐਸਡੀ ਨਾਲ ਬੈਠਿਆ, ਸਮਝੌਤਾ ਕਰਾਤਾ, ਸਾਰੀ ਗੱਲ ਹੋ ਗਈ। ਇੱਕ ਸੌ ਡੇਢ ਸੌ ਟਰਾਲੀ ਖਰੀਦਣ ਦੀ ਗੱਲ ਹੋ ਗਈ, ਮੰਨ ਲਓ ਪੇਮੈਂਟ ਤੱਕ ਸਾਰਾ ਹੋ ਗਿਆ, ਅਗਲੇ ਸੀਜ਼ਨ ਦੀ ਵੀ ਹੋ ਗਈ। ਇਹਨਾਂ ਨੇ ਪ੍ਰੈਸ ਨੋਟ 'ਚ ਅਗਲੇ ਸੀਜ਼ਨ ਦਾ ਵੀ ਦੇਤਾ, ਅਗਲੇ ਸੀਜ਼ਨ ਵੀ ਮਿੱਲ ਬੜੀ ਵਧੀਆ ਚੱਲੂਗੀ, ਸਰਕਾਰ ਕਿਸਾਨਾਂ ਨਾਲ ਖੜੀ ਆ। ਪਰ ਕਹਿੰਦੇ ਦੋ ਦਿਨਾਂ ਬਾਅਦ ਹੀ ਮੁੱਕਰ ਗਏ। ਦੋ ਦਿਨਾਂ ਬਾਅਦ ਆ ਕੇ ਸਾਨੂੰ ਇੱਥੇ ਪਹਿਲਾਂ ਤਿੰਨ ਪਰਚੀਆਂ ਲਿਆਏ, ਫਿਰ ਪੰਜ, ਫਿਰ ਗਿਆਰਾਂ।
ਕੀ ਕੀ ਵਾਅਦੇ ਹੋਏ ਤੇ, ਕਿਉਂਕਿ ਮੁੱਖ ਮੰਤਰੀ ਦੇ ਓਐਸਡੀ ਵੀ ਬੈਠੇ ਤੇ, ਹਲਕਾ ਵੀ ਮੁੱਖ ਮੰਤਰੀ ਦਾ, ਪੰਜਾਬ ਇਸ ਧੂਰੀ ਸੀਟ ਤੋਂ ਜਿੱਤ ਕੇ ਭਗਵੰਤ ਸਿੰਘ ਮਾਨ ਨੇ ਸਾਂਭਿਆ।
ਵਾਅਦੇ ਤਾਂ ਐਵੇਂ ਹੋਏ ਤੇ ਇਹ ਕਹਿੰਦੇ ਵੀ ਆਪਣੇ ਜਿਹੜਾ ਹਲਕੇ 'ਚ ਗੰਨਾ ਉਹ ਛੇ ਸੱਤ ਲੱਖ ਕੁਇੰਟਲ ਆ ਵੀ, ਪਰ ਚਾਹੇ ਤੁਸੀਂ ਦਸ ਲੱਖ ਕੁਇੰਟਲ ਵੇਚਦੇ ਹੋ ਧੂਰੀ ਮਿੱਲ ਖਰੀਦੂ।
ਮੰਨ ਲਓ ਵੀ ਜਿੰਨਾ ਮਰਜ਼ੀ ਗੰਨਾ ਖਰੀਦਿਓ, ਜਿੱਥੋਂ ਮਰਜ਼ੀ ਲਿਆ ਕੇ ਵੇਚ ਦਿਓ, ਚਾਹੇ ਵੀਹ ਲੱਖ ਕੁਇੰਟਲ ਹੋ ਜਾਏ, ਓਐਸਡੀ ਕਹਿੰਦਾ ਸਾਰਾ ਗੰਨਾ ਇਹ ਖਰੀਦੂ, ਪੇਮੈਂਟ ਦਵਾਉਣ ਦੀ ਵੀ ਸਰਕਾਰ ਜ਼ਿੰਮੇਵਾਰ ਆ। ਪਰ ਅੱਜ ਇਹ ਮਤਲਬ ਪੰਜਾਹ ਹਜ਼ਾਰ ਕੁਇੰਟਲ ਲੈਣ ਨੂੰ ਵੀ ਤਿਆਰ ਨਹੀਂ, ਕਿੱਥੇ ਦਸ ਲੱਖ ਨਾਲ ਸਮਝੌਤਾ ਕਰਦੇ ਨੇ।
ਜਿਹੜੇ ਤੁਹਾਨੂੰ ਪਰਚੇ ਦਿੱਤੇ ਗਏ ਦਸ ਗਿਆਰਾਂ, ਉਹ ਟਰਾਲੀ ਅੰਦਰ ਲੈ ਲਏ ਗਈਆਂ ਜਾਂ ਉਹ ਅਜੇ
ਨਹੀਂ? ਉਹ ਵੀ ਇਹਨਾਂ ਨੇ ਕੀ ਕਰਿਆ, ਉਹਦੇ ਚ ਚਾਲ ਕਰੀ ਇਹਨਾਂ ਨੇ ਇੱਕ ਕਿਸਾਨਾਂ ਨੂੰ ਲੜਾਉਣ ਨੂੰ। ਜਿਵੇਂ ਇੱਕ ਨੰਬਰ ਵਾਲੀ ਨੂੰ ਇੱਕ ਪਰਚੀ ਦੇਤੀ, ਫਿਰ ਤਿੰਨ ਟਰਾਲੀਆਂ ਵਿੱਚ ਸੜਤੀਆਂ, ਫਿਰ ਪੰਜ ਨੰਬਰ ਵਾਲੇ ਨੂੰ ਦੇਤੀ, ਫਿਰ ਨੌ ਨੰਬਰ ਵਾਲੇ ਨੂੰ ਦੇਤੀ, ਐਂ ਛੱਡ ਛੱਡ ਕੇ ਪਰਚੀਆਂ ਦੇਤੀਆਂ ਵੀ ਕਿਸਾਨ ਆਪਸ ਵਿੱਚ ਪਾਟਮ ਝੀਟੇ ਹੋ ਜਾਣ, ਵੀ ਉਹ ਜਿਨ੍ਹਾਂ ਨੂੰ ਪਰਚੀਆਂ ਮਿਲ ਗਈਆਂ ਉਹ ਕਹਿਣ ਵੀ ਲਿਆਓ ਅਸੀਂ ਜਾਈਏ। ਪਰ ਕਿਸਾਨਾਂ 'ਚ ਹਾਜ਼ਮਾ, ਜੇ ਕਿਸਾਨ ਸਾਲ-ਸਾਲ ਤੁਹਾਡੇ 'ਚ ਪੈਸੇ ਛੱਡਣਾ ਜਾਣਦੇ ਨੇ ਤਾਂ ਇੱਕ ਟਰਾਲੀ ਦੀ ਉਹਨਾਂ ਮੂਹਰੇ ਮਾਲੀ ਬਾਹਲੀ ਵੱਡੀ ਗੱਲ ਨਹੀਂ, ਜਿਹੜੇ ਤੁਹਾਡੇ ਕੰਨੀ ਪੰਜ ਪੰਜ ਲੱਖ ਛੱਡੀ ਬੈਠੇ ਨੇ।
ਜਦੋਂ ਮੁੱਖ ਮੰਤਰੀ ਦੀ ਕੁਰਸੀ ਸਾਹਮਣੇ ਸੀ ਭਗਵੰਤ ਸਿੰਘ ਮਾਨ ਨੇ, ਉਦੋਂ ਹਰਮੰਦਰ ਸਾਹਿਬ ਤੋਂ ਭਾਸ਼ਣ ਵਿੱਚ ਛੱਡ ਕੇ ਦਿੱਲੀ ਚਲੇ ਗਏ ਤੇ ਉੱਥੇ ਤੁਹਾਡੀ ਆਵਾਜ਼ ਵੀ ਕਿਤੇ ਗੂੰਜ ਰਹੀ ਸੀ, ਵਾਇਰਲ ਹੋਈ ਸੀ ਵੀਡੀਓ।
ਉਹ ਫੋਨ ਮੈਂ ਖੇਤ ਉਸ ਦਿਨ ਨਾ ਖੇਤ ਫਿਰਦਾ ਸੀ ਪਾਣੀ ਲਾਉਂਦਾ ਆਪਦੇ, ਜਦੋਂ ਇਹਨਾਂ ਇਹਦੇ ਓਐਸਡੀ ਨੇ ਕਿਹਾ ਵੀ ਸੀਐਮ ਸਾਹਿਬ ਗੱਲ ਕਰਨਗੇ। ਉਹ ਸਾਰੀ ਗੱਲ ਜਿੰਨੀ ਹੋਈ, ਮੈਨੂੰ ਕਹਿੰਦੇ ਵੀ ਅਸੀਂ ਚੋਣ ਪ੍ਰਚਾਰ ਛੱਡ ਕੇ ਦਿੱਲੀ ਨੂੰ ਚੱਲੇ ਆਂ। ਮੈਂ ਮਤਲਬ ਸ਼ਾਇਦ ਤੁਸੀਂ ਵੀ ਸੁਣੀ ਹੋਵੇ, ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਸਰ ਅਸੀਂ ਪੇਮੈਂਟ ਬਾਅਦ ਚ ਲੈ ਲਾਂਗੇ, ਕਿਉਂਕਿ ਸਾਨੂੰ ਇਸ ਸਰਕਾਰ ਤੋਂ ਆਸ ਸੀ ਵੀ ਤੁਸੀਂ ਆਪਦਾ ਨੁਕਸਾਨ ਨਾ ਕਰ ਲਿਓ, ਕਿਤੇ ਆਪਣੀਆਂ ਸੀਟਾਂ ਘੱਟ ਜਾਣ, ਤੁਸੀਂ ਚੋਣ ਪ੍ਰਚਾਰ ਕਰ ਲਓ, ਅਸੀਂ ਪੇਮੈਂਟ ਲੇਟ ਲੈ ਲਾਂਗੇ। ਉਹ ਕਹਿੰਦਾ ਨਹੀਂ, ਜਿਹੜੇ ਹੁਣ ਸੀਐਮ ਸਾਹਿਬ ਨੇ ਇਹਨਾਂ ਨੇ ਮੈਨੂੰ ਮੋੜ ਕੇ ਕਿਹਾ, ਕਹਿੰਦਾ ਮੈਂ ਕਿਸਾਨਾਂ ਦੇ ਅੱਖਾਂ 'ਚ ਅੱਥਰੂ ਨਹੀਂ ਦੇਖ ਸਕਦਾ। ਓਏ ਅੱਜ ਅਸੀਂ ਤੇਰੇ ਘਰੇ ਬੈਠੇ ਆ, ਤੇਰੇ ਘਰ ਵਾਲੀ ਆਉਂਦੀ ਆ ਇੱਥੇ, ਮਤਲਬ ਦੋ ਹਜ਼ਾਰ ਬੰਦਾ ਪੁਲਿਸ ਦਾ ਲੈ ਕੇ ਸਾਨੂੰ ਇੱਕ ਪਾਸੇ ਡੱਕ ਦਿੰਦੇ ਨੇ। ਉਹ ਸਾਡੇ ਤੁਸੀਂ ਮਤਲਬ ਮੱਥੇ ਵੀ ਨਹੀਂ ਲੱਗਦੇ, ਹੁਣ ਨਹੀਂ ਤੁਹਾਨੂੰ ਸਾਡੀਆਂ ਅੱਖਾਂ 'ਚ ਅੱਥਰੂ ਦੀਂਦੇ ਵੀ ਸਾਡੇ ਹਾਲ ਕੀ ਨੇ।
ਹੁਣ ਜਿਹੜਾ ਅਗਲਾ ਤੁਹਾਡਾ ਏਜੰਡਾ ਉਹ ਕੀ ਆ?
ਅਗਲਾ ਏਜੰਡਾ ਤਾਂ ਐਵੇਂ ਆ ਵੀ ਸਾਡੇ 'ਚ ਅੱਜ ਵੀ ਸਵੇਰੇ ਇੱਕ ਕਾਤਰੋਂ ਦਾ ਕਿਸਾਨ ਕਹਿੰਦਾ, ਉਹ ਮੈਨੂੰ ਕਹਿੰਦਾ ਵੀ ਮੈਂ ਬਈ ਮੈਂ ਪੈਟਰੋਲ ਨਾਲ ਉੱਪਰ ਗੰਨੇ ਦੀ ਟਰਾਲੀ ਤੇ ਚੜ੍ਹ ਕੇ ਅੱਗ ਲਾਊਂ। ਉਹ ਮੈਂ ਉਹਨੂੰ ਮੈਂ ਕਿਹਾ ਭਲਿਆ ਮਾਨਸਾ ਖੁਦਕੁਸ਼ੀ ਕਰਨਾ ਮੰਨ ਲਾ ਕੋਈ ਬੜੀ ਵਧੀਆ ਗੱਲ ਨਹੀਂ। ਜੇ ਮੰਨ ਲਾ ਐਵੇਂ ਹੀ ਕਰਨਾ ਤਾਂ ਆਪਾਂ ਜਿਹੜੀਆਂ ਆਪਣੀਆਂ ਫਸਲਾਂ ਨੇ ਉਹਨਾਂ ਨੂੰ ਹੀ ਨਹੀਂ ਫੂਕ ਦਿਆਂਗੇ, ਫਿਰ ਖੜੀ ਫੂਕ ਦਿਆਂਗੇ ਤੂੰ ਤਾਂ। ਜੇ ਕੁਛ ਖੜੀ ਫੂਕ ਦਿਆਂਗੇ, ਨਹੀਂ ਅੱਜ ਤੋਂ ਅਸੀਂ ਇੱਕ ਇੱਕ ਟਰਾਲੀ ਇਹਨਾਂ ਦੇ ਬਾਰਾਂ 'ਚ ਫੂਕਣੀ ਸਟਾਰਟ ਕਰ ਦਿਆਂਗੇ।
ਇੱਕ ਪਾਸੇ ਗਗਨ ਅਨਮੋਲ ਮਾਨ ਸਰਕਾਰ ਬਣਨ ਤੋਂ ਕਹਿੰਦੀ ਸੀ ਅਸੀਂ ਚੁਟਕੀਆਂ 'ਚ ਐਮਐਸਪੀ ਦੇ ਦਾਂਗੇ, ਕੇਜਰੀਵਾਲ ਸਾਹਿਬ ਨਾਲ ਗੱਲ ਕਰਕੇ ਆਏ ਆ। ਦੂਜੇ ਪਾਸੇ ਵਿਭਿੰਨਤਾ, ਖੇਤੀ ਵਿਭਿੰਨਤਾ ਦੀ ਗੱਲ ਹੁੰਦੀ ਆ। ਤੀਜੇ ਵਾਰੀ ਤੁਹਾਡਾ ਇਹ ਗੰਨਾ ਚੱਕਣਿਆ ਜਾਂਦਾ, ਕਿਸਾਨ ਰੁਲ ਰਹੇ ਨੇ, ਫਿਰ ਕੀ ਲੱਗਦਾ ਵੀ ਖੇਤੀ ਵਿਭਿੰਨਤਾ ਆਊਗੀ ਪੰਜਾਬ ਦੇ ਵਿੱਚ?
ਖੇਤੀ ਵਿਭਿੰਨਤਾ ਇਦੂੰ ਵੱਡੀ ਕੀ ਲਿਆਉਣਗੇ? ਜਿਹੜੀ ਤੁਸੀਂ ਗਗਨਮਾਨ ਵਾਲੀ ਗੱਲ ਕਰੀ, ਅਸੀਂ ਪਰਸੋਂ ਚੌਥੇ ਇੱਥੇ ਅਮਨ ਅਰੋੜਾ ਕੈਬਨਿਟ ਮੰਤਰੀ ਘੇਰ ਲਿਆ, ਉਹ ਕਹਿੰਦਾ ਮੈਨੂੰ ਪਤਾ ਹੀ ਨਹੀਂ ਵੀ ਧੂਰੀ ਦਾ ਮੁੱਦਾ ਕੀ ਆ। ਸਾਲ ਹੋ ਗਿਆ ਸੀ ਦਸ ਦਸ ਦਿਨ ਮੰਨ ਲਓ ਐਸਡੀਐਮ ਸਾਹਿਬ ਦੀ ਛੱਤ ਤੇ ਬਹਿ ਗਏ, ਆਹ ਚਿਮਨੀਆਂ ਤੇ ਚੜ੍ਹ ਗਏ, ਟਾਵਰਾਂ ਤੇ ਚੜ੍ਹ ਗਏ। ਸਾਡੇ ਜਿਹੜੇ ਕੈਬਨਿਟ ਮੰਤਰੀ ਨੇ ਉਹਨਾਂ ਨੂੰ ਆਈ ਨਹੀਂ ਪਤਾ ਵੀ ਮੁੱਦਾ ਕੀ ਆ ਧੂਰੀ ਦਾ। ਉਹ ਕਹਿੰਦੇ ਸਾਨੂੰ ਤਾਂ ਪਤਾ ਨਹੀਂ, ਸਾਨੂੰ ਮੇਰੇ ਪਾਸ ਤਾਂ ਕਹਿੰਦੇ ਵੀ ਮਿੱਲ ਚੱਲਦਾ, ਪੇਮੈਂਟ ਹੋ ਗਈ। ਉਹ ਭਲਿਓ ਮਾਨਸੋ, ਕੁਰਸੀਆਂ ਦਾ ਨਸ਼ਾ ਛੱਡ ਕੇ ਗਰਾਊਂਡ ਤੇ ਆ ਜਾਓ, ਜਿੱਥੋਂ ਤੁਸੀਂ ਵੋਟਾਂ ਲਈਆਂ ਨੇ। ਤੁਸੀਂ ਗੱਲਾਂ ਕਰੀਆਂ ਦੀਆਂ, ਸਾਨੂੰ ਬਾਹਲਾ ਕੁਝ ਦਿਖਾਤਾ ਵੋਟਾਂ ਤੋਂ ਪਹਿਲਾਂ, ਸਾਨੂੰ ਬੜੀਆਂ ਵੱਡੀਆਂ ਤੁਹਾਡੇ ਤੋਂ ਆਸਾਂ ਦੀਆਂ। ਜੇ ਤੁਸੀਂ ਇਹ ਆਸਾਂ ਪੂਰੀਆਂ ਨਾ ਕਰੀਆਂ, ਜਿਹੜੀਆਂ ਤੁਸੀਂ ਲੋਕਾਂ ਨਾਲ ਕਹਿੰਦੇ ਹੁੰਦੇ ਤੇ ਵੀ ਰੋੜੇ ਪੈਣਗੇ, ਪਰ ਤੁਹਾਡੇ ਲੋਕ ਕੱਪੜੇ ਪਾੜ ਦੇਣਗੇ ਦੋ ਹਜ਼ਾਰ ਚੌਵੀ 'ਚ।
ਇਹ ਸਨ ਪ੍ਰਧਾਨ ਜਿਹੜੇ ਅ, ਬੁਗਰਾ ਸਾਹਿਬ ਨੇ, ਇਹਨਾਂ ਨੇ ਕਿਹਾ ਇੱਕ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਪਣਾ ਭਾਸ਼ਣ ਛੱਡ ਕੇ ਅ, ਅੰਮ੍ਰਿਤਸਰ ਤੋਂ ਦਿੱਲੀ ਰਵਾਨਾ ਹੁੰਦੇ ਨੇ, ਗੰਨੇ ਦੇ ਉੱਤੇ ਫਸਲ ਦੇ ਉੱਤੇ ਬੋਲਦੇ ਨੇ, ਐਮਐਸਪੀ ਤੇ ਬੋਲਦੇ ਨੇ, ਪਰ ਦੂਜੇ ਪਾਸੇ ਸੀਐਮ ਸਿਟੀ ਹੋਣ ਕਰਕੇ ਇੱਥੋਂ ਦੇ ਐਮਐਲਏ ਜਿੱਤ ਕੇ, ਧੂਰੀ ਤੋਂ ਐਮਐਲਏ ਜਿੱਤ ਕੇ ਮੁੱਖ ਮੰਤਰੀ ਬਣਦੇ ਨੇ ਪੰਜਾਬ ਦੇ। ਦੂਜੇ ਪਾਸੇ ਕਿਸਾਨ ਹਜੇ ਉਵੇਂ ਦੇ ਉਵੇਂ ਰੁਲਦੇ ਫਿਰਦੇ ਨੇ। ਕੀ ਇਹ ਕੁਰਸੀ ਲੈਣ ਵਾਸਤੇ ਅ, ਝੂਠੇ ਪ੍ਰਚਾਰ ਕੀਤੇ ਜਾ ਰਹੇ ਸੀ ਕਿ ਕੁਰਸੀ ਸਾਂਭਣ ਵਾਸਤੇ ਚੁਟਕੀਆਂ 'ਚ ਐਮਐਸਪੀ ਦਿੱਤੀ ਜਾਂਦੀ ਸੀ? ਇਹ ਹੁਣ ਕਿਸਾਨ ਜਿਹੜੇ ਨੇ ਆਪਣੀ ਪੁੱਤਾਂ ਵਾਂਗੂ ਪਾਲੀ ਫਸਲ, ਕਿਉਂਕਿ ਗੰਨੇ ਦੀ ਫਸਲ ਇੱਕ ਸਾਲ ਵਿੱਚ ਪੱਕਦੀ ਆ, ਪੁੱਤਾਂ ਵਾਂਗੂ ਪਾਲੀ ਫਸਲ ਨੂੰ ਇੱਕ ਇੱਕ ਟਰਾਲੀ ਕਰਕੇ ਅੱਗ ਲਾਉਣ ਦੀ ਕੋਸ਼ਿਸ਼ ਕਰਨਾ ਚਾਹੁੰਦੇ ਨੇ। ਪਰ ਅਸੀਂ ਚੈਨਲ ਦੇ ਮਾਧਿਅਮ ਰਾਹੀਂ ਇਹਨਾਂ ਕਿਸਾਨਾਂ ਨੂੰ ਬੇਨਤੀ ਕਰਦੇ ਹਾਂ ਵੀ ਇਹ ਕੋਈ ਕਦਮ ਨਾ ਚੱਕੋ ਜਿਹਦੇ ਨਾਲ, ਕਿਉਂਕਿ ਕਿਸਾਨ ਪਹਿਲਾਂ ਹੀ ਖੁਦਕੁਸ਼ੀਆਂ ਕਰ ਰਹੇ ਨੇ, ਦੂਜੇ ਪਾਸੇ ਇਹ ਜਿਹੇ ਸਾਲ ਦੀ ਪਾਲੀ ਫਸਲ ਜੋ ਖਰਾਬ ਹੋ ਜੇ, ਉਹਦਾ ਘਰ ਪਰਿਵਾਰ ਕਿਵੇਂ ਚੱਲੂਗਾ? ਪਲ ਪਲ ਦੀ ਅਪਡੇਟ ਲਈ ਦੇਖਦੇ ਰਹੋ ਇਕਬਾਲ ਸਿੰਘ ਫੱਗੂਵਾਲਾ, D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।